ਲਓ ਜੀ, ਇੱਕ ਹੋਰ ਖੁੱਡਾ ਦਿਖਾਉਣ ਲੱਗਿਆ ਬਾਈ ਦੇ ਵੱਡੇ ਜੋੜਿਆਂ ਦਾ। ਬਾਈ Talwinder Chonkiman ਉੱਚੇ ਕੱਢੇ ਵੇ ਆ। ਕਬੂਤਰ ਬਹੁਤ ਥੋੜ੍ਹੇ ਰਹਿ ਗਏ ਬਾਈ ਕੋਲੇ ਕਬੂਤਰ, ਕਿਉਂਕਿ ਮਰ ਗਏ ਕੁਛ। ਬਾਈ ਕਹਿੰਦਾ ਵੀ ਦੇ ਦੇ ਯਾਰਾਂ ਮਿੱਤਰਾਂ ਨੂੰ, ਵੀ ਅੱਗੇ ਬਾਹਲਾ ਲਗਾ ਕਰਦਾ ਸੀ ਮੈਂ ਕਬੂਤਰਾਂ ਨੂੰ, ਹੁਣ ਤਾਂ ਕਰਨੋਂ ਹਟ ਗਿਆ। ਕਹਿੰਦਾ ਜਿਉਂਦੇ ਮਰ ਗਏ ਕਬੂਤਰ 2023 'ਚ, ਵੀ ਐਤਕੀ ਮੈਂ ਵੰਡ ਤੇ। ਵੀ ਯਾਰ ਜੇ ਉਦੋਂ ਵੰਡੇ ਹੁੰਦੇ ਕਬੂਤਰ ਤਾਂ ਬਹੁਤ ਕਬੂਤਰ ਆਪਣੇ ਕੋਲੇ ਰਹਿ ਜਾਣੇ ਸੀ, ਕਿਉਂਕਿ ਬੰਦਿਆਂ ਕੋਲੇ ਆਪਦੇ ਯਾਰਾਂ ਮਿੱਤਰਾਂ ਕੋਲੇ ਰਹਿ ਜਾਂਦੇ ਆ ਤੇ ਜਦੋਂ ਮਰਜ਼ੀ ਚੱਕ ਲਿਆਵੇ ਬੰਦਾ, ਹਨਾ। ਲਓ ਜੀ, ਲਾਈਟ ਛੱਡਤੀ ਆਪਾਂ, ਇਹਦੇ 'ਚ ਵੀ ਲਾਈਟ ਦਾ ਪ੍ਰਬੰਧ ਕਰਿਆ ਹੋਇਆ। ਮਾੜੇ ਨਹੀਂ ਹੁੰਦੇ ਬੀਬਾ ਸ਼ੌਂਕੀ ਬੰਦੇ ਕਬੂਤਰਾਂ ਦੇ। ਕਬੂਤਰਾਂ ਵਾਲੇ ਬੰਦੇ ਸਾਰੇ ਘੈਂਟ ਹੀ ਹੁੰਦੇ ਆ ਯਾਰ। ਕੋਈ ਬੰਦਾ ਭਲਾਂ ਦੀ ਕੋਈ ਹੋ ਜਾਵੇ, ਤੁਹਾਨੂੰ ਆਇਆ ਵੀ ਕਬੂਤਰਾਂ ਵਾਲੇ ਦੇ ਘਰੋਂ ਕਦੇ ਭੁੱਖੇ ਨਹੀਂ ਮੁੜਦੇ ਤੁਸੀਂ। ਚਾਹੇ ਤੁਹਾਨੂੰ ਪੈਸੇ ਦੇ ਕੇ ਤੋਰੇ, ਚਾਹੇ ਕੁਛ ਕਰੇ, ਚਾਹੇ ਤੁਹਾਨੂੰ ਕਬੂਤਰ ਸੇਵੇ, ਚਾਹੇ ਤੁਹਾਨੂੰ ਰੋਟੀ ਖਵਾ ਕੇ ਤੋਰੇ, ਯਾਨੀ ਕਿ ਐ ਨਹੀਂ ਲਾਡਲਾ ਨਹੀਂ ਉਹ ਕਰਦੇ ਹੈਗੇ ਵੀ ਬੰਦਾ ਉਹੀ ਜੇ ਮੋੜਤਾ। ਕਬੂਤਰਾਂ ਵਾਲੇ ਬੰਦੇ ਸਾਰੇ ਦਿਲ ਦਰਿਆ ਹੁੰਦੇ ਆ, ਕਿਉਂਕਿ ਉਹ ਬੰਦਿਆਂ 'ਚ ਬਾਹਰ ਬਹਿੰਦੇ ਉੱਠਦੇ ਕਰਕੇ ਉਹਨੂੰ ਪਤਾ ਹੁੰਦਾ ਵੀ ਬੰਦੇ ਕੀ ਖਾਣ ਪੀਣਾ ਹਨਾ, ਕਿਵੇਂ ਆ। ਫੁੱਲ ਸੇਵਾ ਕਰਕੇ ਭੇਜਦਾ ਹਰੇਕ ਬੰਦਾ। ਬਹੁਤ ਭਰਾਵਾਂ ਦਾ ਜਿਵੇਂ ਕਹਿੰਦਾ ਮਾਣ ਸਤਿਕਾਰ ਆ ਰਿਹਾ ਤੇ ਆਪਾਂ ਨੂੰ ਦੋ ਬੰਦਿਆਂ ਨੇ ਗਿਫਟ ਭੇਜਿਆ ਤੇ ਬਹੁਤ ਧੰਨਵਾਦ ਬਾਈਆਂ ਦਾ ਦੀਵਾਲੀ ਕਰਕੇ। ਕਿਉਂਕਿ ਉਹ ਪਹਿਲਾਂ ਮੈਂ ਵੀਡੀਓ ਪਾ ਬੈਠਾ ਸੀਗਾ, ਉਹ ਪਾਈ ਸੀਗੀ, ਚਲੋ ਉਹ ਵੀ ਪਾਉਣੀ ਜ਼ਰੂਰੀ ਸੀ। ਬਾਈ ਨੇ ਆਪਾਂ ਨੂੰ ਹੈੱਡਫੋਨ ਭੇਜੇ ਸੀਗੇ, ਉਹਦੇ ਕਰਕੇ ਮੈਂ ਉਹਦੇ 'ਚ ਆਪਦਾ ਐਡਰੈਸ ਦੱਸ ਬੈਠਾ। ਉਹ ਐਡਰੈਸ ਤੋਂ ਦੇਖ ਕੇ ਹੁਣ ਬੰਦੇ ਮੈਨੂੰ ਦੋ ਤਿੰਨ ਬੰਦਿਆਂ ਨੇ ਗਿਫਟ ਭੇਜ ਦਿੱਤੇ, ਉਹਨਾਂ ਦਾ ਬਹੁਤ ਭਰਾਵਾਂ ਦਾ ਧੰਨਵਾਦ ਆ। ਤੇ ਵੀਰ ਬਣ ਕੇ ਜੇ ਤੁਸੀਂ ਮਿਲਣ ਆਇਆ ਕਰੋ ਨਾ, ਮਿਲਣ ਆ ਕੇ ਗਿਫਟ ਦੇ ਕੇ ਜਾਇਆ ਕਰੋ ਤਾਂ ਬੜਾ ਧੰਨਵਾਦ ਹੋਊ, ਕਿਉਂਕਿ ਮੈਨੂੰ ਆਇਆ ਮਿਲ ਕੇ ਤਾਂ ਖੁਸ਼ੀ ਹੋਵੇ, ਨਹੀਂ ਤਾਂ ਫਿਰ ਉਹ ਗਿਫਟ ਤੱਕ ਹੀ ਸੀਮਿਤ ਰਹਿ ਜਾਂਦੀ ਹੈ ਚੀਜ਼, ਹਨਾ, ਵੀ ਆਪਾਂ ਨੂੰ ਬੰਦੇ ਨੇ ਆਹ ਭੇਜਤਾ ਬਾ ਠੀਕ ਆ। ਮੈਂ ਕਹਿਣਾ ਯਾਰ ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਮੈਨੂੰ ਫੋਨ ਕਰਕੇ, WhatsApp 'ਤੇ ਮੈਸੇਜ ਕਰਕੇ ਤਾਂ ਮਿਲਣ ਜ਼ਰੂਰ ਆਇਆ ਕਰੋ। ਪਹਿਲਾਂ ਤਾਂ ਮੈਂ ਰੋਕਦਾ ਸੀਗਾ, ਪਰ ਜਦੋਂ ਆਹ ਹੁਣ ਆਹ ਚੀਜ਼ਾਂ ਭੇਜ ਦਿਓ ਜਾਂ ਕੁਝ ਬੰਦੇ ਕਹਿੰਦੇ ਪਤਾ ਨਹੀਂ ਜਾਣ ਕੇ ਨਹੀਂ ਮਿਲਣ ਨੂੰ ਆਹ ਕਰਦਾ। ਹੁਣ ਜਦੋਂ ਮੈਂ ਇੱਕ ਵੀਡੀਓ ਪਾਈ ਆ, ਬੰਦਾ ਮਿਲ ਕੇ ਗਿਆ ਬਾਈ ਹੈਪੀ, ਬੰਦਿਆਂ ਨੇ ਗੁੱਸਾ ਕਰਿਆ ਵੀ ਬਾਈ ਇਹ ਤਾਂ ਆ ਗਿਆ, ਤੂੰ ਸਾਨੂੰ ਜਵਾਬ ਦੇਈ ਜਾਂਦਾ ਸੀ। ਤਾਂ ਮੈਂ ਉਹਨੂੰ ਵੀ ਜਵਾਬ ਹੀ ਦਿੱਤਾ ਸੀ ਬਾਈ ਨੂੰ, ਪਰ ਉਹ ਬਿਨਾਂ ਦੱਸੇ ਆ ਗਿਆ। ਤੇ ਕਿਉਂਕਿ ਮੈਨੂੰ ਵੀ ਨਹੀਂ ਵਧੀਆ ਜਿਹੀ ਲੱਗਦੀ ਸੀ ਇਹ ਗੱਲ ਯਾਰ ਵੀ ਮਿਲਣ ਆਉਂਦਾ, ਆਪਾਂ ਕੋਈ ਏਡੀ ਵੱਡੀ ਹਸਤੀ ਨਹੀਂ ਹੈਗੀ ਵੀ ਆਪਾਂ ਨੂੰ ਕੋਈ ਮਿਲਣ ਆਵੇ। ਪਰ ਹੁਣ ਵਿੱਚ ਬੰਦੇ ਨੂੰ ਐਂ ਹੁੰਦਾ, ਅਗਲਾ ਕਹਿੰਦਾ ਪਤਾ ਨਹੀਂ ਯਾਰ ਕਿਹੜੀ ਗੱਲੋਂ ਜਵਾਬ ਦੇਈ ਜਾਂਦਾ ਹਨਾ, ਇਹ ਵੀ ਪਤਾ ਨਹੀਂ ਫੀਲਿੰਗ ਲੈ ਗਿਆ। ਉਹ ਚੀਜ਼ ਨਹੀਂ, ਫੀਲਿੰਗ ਦਾ ਮਾਰਾ ਤਾਂ ਮੈਂ ਭਰਾਵੋ ਰੋਕਦਾ ਸੀ, ਪਰ ਹੁਣ ਜਿਹੜਾ ਮਰਜ਼ੀ ਭਰਾ ਮਿਲਣ ਆ ਸਕਦਾ, ਪਰ ਮੈਨੂੰ WhatsApp 'ਤੇ ਮੈਸੇਜ ਕਰ ਲਿਓ ਫੋਨ ਕਰਕੇ ਤੇ ਮਿਲਣ ਆਓ। ਪਰ ਜੇ ਕੋਈ ਚੀਜ਼ ਗਿਫਟ ਭੇਜਦਾ ਤੇ ਐਂ ਨਾ ਭੇਜੋ ਭਰਾ ਆਪਣੇ ਯਾਰ, ਜਾਂ ਤਾਂ ਤੁਹਾਡਾ ਕੋਈ ਆਪਦਾ ਬੰਦਾ ਫੜਾ ਕੇ ਜਾਵੇ ਜਾਂ ਤੁਸੀਂ ਆਪ ਆਇਆ ਕਰੋ ਜ਼ਿਆਦਾ। ਜੇ ਕੋਈ ਬਾਹਰ ਹੋ ਤਾਂ ਮੰਨੀ ਗੱਲ ਵੀ ਐਮਰਜੈਂਸੀ ਆ, ਜਾਂ ਤੁਸੀਂ ਬਾਹਰ ਗਏ ਵੇ ਹੋ ਕਿਸੇ ਯਾਰ ਦੇਸ਼ 'ਚ, ਫੇਰ ਉਹ ਗੱਲ ਦੀ ਮੰਨੀ ਗੱਲ ਵੀ ਚੱਲ ਬੰਦੇ ਨੇ ਭੇਜਤੀ ਕੋਈ ਚੀਜ਼ ਹਨਾ, ਉਹ ਮਜਬੂਰੀ ਹੁੰਦੀ ਹੈ ਵੀ ਚੱਲ ਬੰਦੇ ਦਾ ਪਿਆਰ ਹੀ ਹੁੰਦਾ ਇੱਕ ਤਾਂ ਭੇਜਦਾ ਬੰਦਾ, ਨਹੀਂ ਤਾਂ ਬਈ ਕਿਹੜਾ ਭੇਜਦਾ ਅੱਜ ਕੱਲ੍ਹ ਕਿਸੇ ਨੂੰ ਕੁਛ। ਕਬੂਤਰਾਂ ਦਾ ਕਰੋ ਸ਼ੌਂਕ, ਇਹਦੇ ਹੈਗੇ ਆ ਪੰਜ ਛੇ ਜੋੜੇ ਇਹਦੇ 'ਚ ਵੀ ਸ਼ਾਨਦਾਰ ਨੇ, ਪਰ ਜੋੜੇ ਘੱਟ ਨੇ ਪਰ ਰੱਖੇ ਅੱਤ ਨੇ, ਉਹ ਕੰਮ ਹੋਇਆ ਪਿਆ। ਇਹ ਤਾਂ ਮਜਬੂਰੀ 'ਚ ਹੀ ਘੱਟ ਜੋੜੇ ਹੋ ਗਏ, ਜੋੜੇ ਤਾਂ ਪਰ ਬਾਹਲੇ ਸੀ।
ਬਾਈ ਨੇ ਮੈਨੂੰ ਕਿਹਾ ਵੀ ਸੀਗਾ ਜਦੋਂ ਮੈਂ ਇੰਟਰਵਿਊ ਕਰਨਾ ਸੀ, ਕਹਿੰਦਾ ਲੈ ਜਾ ਜੇ ਲੈ ਕੇ ਜਾਣੇ ਇੱਕ ਦੋ ਜੋੜੇ ਫੜ ਕੇ। ਮੈਂ ਕਿਹਾ ਨਹੀਂ ਬਾਈ, ਆਪਾਂ ਤਾਂ ਕੀ ਕਰਨੇ ਕਬੂਤਰ, ਮੈਂ ਹੈਗੇ ਬਾਬੇ ਦੀ ਕਿਰਪਾ ਨਾਲ ਆਪਦੇ ਕੋਲੇ ਨਾ ਹੋਣ ਫਿਰ ਤਾਂ ਮੰਨੀ ਗੱਲ ਨਾ। ਊਂ ਹੀ ਨੀਤ ਰੱਖਣੀ ਮਾੜੀ ਹੁੰਦੀ ਆ, ਨਾਲੇ ਬੰਦਾ ਆਪਦੇ ਕਬੂਤਰਾਂ ਤੋਂ ਪਿੱਛੇ ਹਟ ਜਾਂਦਾ ਫਿਰ ਯਾਰ, ਤਾਂ ਦੂਜੇ ਵਾਲੇ ਚੰਗੇ ਲੱਗਣ ਲੱਗ ਜਾਂਦੇ ਉਹਨੂੰ, ਫਿਰ ਬੰਦਾ ਗੌਰ ਘਟਾ ਜਾਂਦਾ। ਆਈਂ ਵਿੱਚ ਬੰਦਿਆਂ ਨੇ ਬਾਹਲੇ ਨੇ ਕਬੂਤਰ ਹੀ ਖਰਾਬ ਕਰ ਲਿਆ ਆਪਦੇ, ਉਹ ਤੋਂ ਵੀ ਲਿਆ, ਉਹ ਤੋਂ ਵੀ ਲਿਆ, ਉਹਨਾਂ ਦੇ ਬੱਚੇ ਕਢਾਉਣ ਲੱਗ ਗਏ, ਆਪਦੇ ਵਾਲੇ ਜਿਹੜੇ ਸਿਰੇ ਦੇ ਸੱਟਾਂ ਬੈਠੀਆਂ ਸੀ ਉਹਨਾਂ ਦੇ ਬੱਚੇ ਨਹੀਂ ਕਢਾਏ, ਜਾਂ ਵਿੱਚ ਚੁਕਾ ਤੇ ਕਿਸੇ ਨੇ ਕੋਈ ਚੰਗੇ ਕਬੂਤਰ ਵੀ ਵਿੱਚ ਤੇ ਬੰਦਿਆਂ ਨੇ ਦੇ ਦੇ ਵੀ ਯਾਰ ਆਹ ਮੈਨੂੰ ਨਾ ਘੱਟ ਚੰਗਾ ਲੱਗਦਾ, ਹੁਣ ਤਾਂ ਆਹ ਆ ਗਏ ਆਪਣੇ ਕੋਲੇ ਬਾਈ ਦੇ ਘਰੋਂ ਫਲਾਨੇ ਦਿਓ, ਆਹ ਰੱਖ ਲਾ, ਆਹ ਆਪਾਂ ਨੂੰ ਮਾੜਾ ਜਿਹਾ ਲੱਗਦਾ ਇਹ ਚੁਕਾ ਦੇ। ਜਿਹੜੇ ਬਾਹਲੇ ਚੰਗੇ ਕਬੂਤਰ ਸੀ ਨਾ ਉਹ ਵੀ ਦੇ ਦੇ ਵਿੱਚ ਬੰਦਿਆਂ ਨੇ। ਇਹ ਆਪਦੇ ਕਬੂਤਰਾਂ ਤੇ ਮਿਹਨਤ ਕਰੋ, ਪਹਿਲਾਂ ਤੁਸੀਂ ਆਪਦਾ ਦੇਖੋ ਵੀ ਸਾਡੇ ਕਬੂਤਰ ਕਿੰਨੇ ਕੁ ਜੋਗੇ ਆ, ਕੀ ਗੱਲ ਆ, ਫੇਰ ਉਸ ਤੋਂ ਬਾਅਦ ਹੋਰ ਕਬੂਤਰ ਵਾੜੋ, ਕਿਉਂਕਿ ਆਪਦੇ ਕਬੂਤਰਾਂ ਦਾ ਪਤਾ ਹੁੰਦਾ ਆਪਾਂ ਨੂੰ ਵੀ ਇੰਨੇ ਕੁ ਬਦਾਮਾਂ ਤੇ ਇੰਨੇ ਕੁ ਵਜੇ ਤਾਈਂ ਉੱਡਦੇ ਆ, ਇਹ ਆਹ ਕਾੜ ਕੱਢਦੇ ਆ, ਇੰਨੀ ਗਰਮੀ 'ਚ ਉੱਡਦੇ ਆ, ਇੰਨੀ ਆਪਾਂ ਸਿੱਲੇ ਮੌਸਮ 'ਚ ਉੱਡਦੇ ਆ, ਨਮੀ 'ਚ ਉੱਡਦੇ ਆ ਜਾਂ ਬਿਨਾਂ ਨਮੀ ਤੋਂ ਉੱਡਦੇ ਆ। ਫੇਰ ਆ ਜੇ ਹੁਣ ਆਪਾਂ ਉਹੀ ਨੀਤ ਮਾੜੀ ਰੱਖੀ ਜਾਣੀ ਆ ਵੀ ਉਹ ਤੋਂ ਵੀ ਲਿਆ, ਉਹ ਤੋਂ ਵੀ, ਉਹ ਵੀ ਬਹੁਤ ਮਾੜੀ ਗੱਲ ਆ। ਜੇ ਤੁਸੀਂ ਕਬੂਤਰ ਲੈਣੇ ਵੀ ਆ, ਮੈਂ ਕਹਿੰਦਾ ਇੱਕ ਦੋ ਬੰਦਿਆਂ ਤੋਂ ਲੈ ਲਓ, ਜੇ ਮੁੱਲ ਵੀ ਲੈਣੇ ਆ ਤਾਂ ਵੀ ਇੱਕ ਜਾਂ ਦੋ ਬੰਦਿਆਂ ਤੋਂ ਮੁੱਲ ਲਓ, ਤੁਹਾਨੂੰ ਪਤਾ ਤਾਂ ਲੱਗੇ ਨਾ ਵੀ ਆਪਾਂ ਫਲਾਨੇ ਬੰਦੇ ਤੋਂ ਚਾਰ ਜੋੜੇ ਲੈ ਕੇ ਆਂਦੇ ਤੇ ਇਹਨਾਂ ਦਾ ਆਹ ਰਿਜ਼ਲਟ ਆਇਆ, ਆਪਾਂ ਨੂੰ ਇੰਨੇ ਬਦਾਮਾਂ 'ਚ ਉੱਡਿਆ। ਜਦੋਂ ਇਹ ਤੋਂ ਵੀ ਲਿਆਂਦਾ ਜੋੜਾ, ਉਹ ਤੋਂ ਵੀ ਲਿਆਂਦਾ, ਅਗਲੇ ਨੇ ਧੰਨੇ ਵਾਲਾ ਕਹਿ ਕੇ ਦਿੱਤਾ, ਕਿਸੇ ਨੇ ਬਾਬੇ ਧੰਨੇ ਵਾਲਾ, ਕਿਸੇ ਨੇ ਬਾਬੇ ਗੁਰਦੇਵ ਵਾਲਾ, ਕਿਸੇ ਨੇ ਬਾਬੇ ਪੁੰਨੂ ਵਾਲਾ, ਕਿਸੇ ਨੇ ਐਂ ਕਹਿ ਕੇ ਫੜਾ ਤੇ, ਆਪਾਂ ਇੱਧਰੋਂ ਵੀ ਇਕੱਠੇ ਕਰ, ਉੱਧਰੋਂ ਵੀ ਇਕੱਠੇ ਕਰ, ਸਿੱਟਾ ਉਹਦਾ ਕੁਝ ਵੀ ਨਹੀਂ ਨਿਕਲਦਾ, ਪਰ ਨਾ ਫਿਰ ਮੁੜ ਕੇ ਲਾਂਭਾ ਦੇਣ ਜੋਗੇ। ਹੁਣ ਤਾਂ ਬਹਾਨਾ ਹੀ ਸੌਖਾ ਲੱਭਿਆ ਵਾ ਹਰੇਕ ਨੂੰ, ਅਗਲਾ ਕਹਿੰਦਾ ਬਾਈ ਮੈਂ ਕਿਹੜਾ ਤੈਨੂੰ ਚਿੱਠੀ ਪਾਈ ਸੀ, ਤੂੰ ਆਪ ਲੈ ਕੇ ਗਿਆ ਮੁੱਲ, ਹਨਾ। ਉਹ ਚੀਜ਼ ਆ ਵੀ ਮੁੱਲ ਲਓ, ਪਰ ਚਾਹੇ 2 ਰੁਪਏ ਵੱਧ ਲੱਗ ਜਾਣ, ਸ਼ਾਨਦਾਰ ਲਓ, ਚਾਹੇ ਦੋ ਜੋੜੇ ਲੈ ਲਓ, ਦੋ ਦਾ ਵੀ ਚਾਹੇ ਇੱਕ ਜੋੜਾ ਮਿਲ ਜੇ ਆਪਾਂ ਨੂੰ, ਠੀਕ ਆ, ਉਹ ਇੱਕ ਜੋੜਾ ਵੀ ਘਾਣਾ ਵਰਗਾ ਹੋਊਗਾ। ਜਿਉਂ ਹੀ ਪੰਜ ਜੋੜੇ ਇਕੱਠੇ ਕਰਨੇ, ਉਹ ਪੰਜਾਂ ਚੋਂ ਨਿਕਲਦਾ ਕਈ ਵਾਰੀ ਇੱਕ ਹੀ ਮਸਾਂ ਹੁੰਦਾ, ਉਹ ਚੀਜ਼ ਆ। ਤੇ ਬਾਕੀ ਸ਼ੌਂਕ ਕਰੋ, ਬਹੁਤ ਘਰਾਂ ਦਾ ਰੁਜ਼ਗਾਰ ਚੱਲਦਾ ਬਈ ਕਬੂਤਰਬਾਜੀ ਤੋਂ। ਬਹੁਤ ਮੁੰਡੇ ਸਮਾਨ ਵੇਚਦੇ ਆ ਕਬੂਤਰਾਂ ਦਾ, ਬਹੁਤ ਮੁੰਡੇ ਵਿਚਾਰੇ ਕੋਈ ਪਾਣੀ ਪਿਆਉਣ ਆਉਂਦਾ, ਕੋਈ ਦਾਣਾ ਵੇਚਦਾ ਕਬੂਤਰਾਂ ਦਾ, ਕੋਈ ਕਿਵੇਂ ਕੋਈ ਕਿਵੇਂ। ਤੇ ਇਹ ਚੀਜ਼ ਨੂੰ ਮਰਨ ਨਹੀਂ ਦੇਣਾ ਆਪਾਂ, ਸ਼ੌਂਕ ਚਲਾ ਕੇ ਰੱਖਣਾ, ਕਿਉਂਕਿ ਰਿਜ਼ਕ ਬਹੁਤ ਬੰਦਿਆਂ ਨੂੰ ਮਿਲਿਆ ਵਾ, ਸਾਡੇ ਵਰਗਿਆਂ ਨੂੰ ਵੀ ਰਿਜ਼ਕ ਹੀ ਮਿਲਿਆ ਵਾ ਇੱਕ ਤਰ੍ਹਾਂ ਦਾ, ਕਿਉਂਕਿ ਅਸੀਂ ਵੀਡੀਓ ਪਾਉਂਦੇ ਆ ਤਾਂ ਮਾੜੇ ਮੋਟੇ ਪੈਸੇ ਆਉਂਦੇ ਆ, ਜਾਂ ਸਾਨੂੰ ਜਿਵੇਂ ਕਹਿੰਦੇ ਹੁੰਦੇ ਆ ਵੀ ਇੰਨਾ ਪਿਆਰ ਮਿਲਦਾ, ਜਾਣ ਪਛਾਣ ਵੱਧਦੀ ਆ, ਲਿੰਕ ਬਣਦੇ ਆ ਬੰਦੇ ਦੇ, ਹੋਰ ਵੀ ਬਹੁਤ ਕੰਮ ਬੰਦਿਆਂ ਦੇ ਹੱਲ ਕਰਾਏ ਆ ਯਾਰ ਆਪਾਂ ਕਬੂਤਰਬਾਜੀ ਸਿਰ ਤੇ। ਬਾਹਰ ਵਿਦੇਸ਼ਾਂ ਦੇ ਵਿੱਚ ਬਹੁਤ ਮੁੰਡਿਆਂ ਨੂੰ ਵਿਚਾਰਿਆਂ ਨੂੰ ਕੰਮ ਵੀ ਦਵਾਇਆ। ਤੇ ਜੇ ਕੋਈ ਹੁਣ ਬੇਬਾਹਰ ਕੋਈ ਨਹੀਂ ਮਿਲ ਸਕਦਾ, ਕਿਸੇ ਨੂੰ ਮਜਬੂਰੀ ਆ, ਉਹਦਾ ਕਹਿਣਾ ਕੀ ਆ, ਨਹੀਂ ਬਾਈ ਮੈਂ ਤਾਂ ਬਾਬੇ ਦੀ ਕਿਰਪਾ ਨਾਲ ਆਪਦੇ ਗਿਣਤੀ 'ਚ ਯਾਨੀ ਕਿ 10-15 ਮੁੰਡਿਆਂ ਨੂੰ ਤਾਂ ਕੰਮ ਦਵਾਤਾ ਹੋਊ ਬਾਹਰ, ਤੇ ਇਲਾਜ ਕਿੰਨੇ ਬੰਦਿਆਂ ਦੇ ਕਰਾਤੇ ਹੋਣਗੇ। ਮੇਰਾ ਕਿਸੇ ਨੇ ਜੇ ਕੋਈ ਫੋਨ ਫੜ ਕੇ ਗੂਗਲ ਪੇ ਚੈੱਕ ਕਰਨਾ ਹੋਵੇ ਨਾ, ਜਦੋਂ ਮਰਜ਼ੀ ਕਰ ਲਿਓ, ਚਾਹੇ ਮੇਰੇ ਖਾਤੇ 'ਚ ਬਾਈ 500 ਹੋਵੇ, ਚਾਹੇ 200, ਚਾਹੇ 1000। ਜਦੋਂ ਆ ਕੋਈ ਵੀਡੀਓ ਜੀ ਆ ਜਾਂਦੀ ਹੈ ਨਾ ਵੀ ਫਲਾਨੇ ਬੰਦੇ ਦੀ ਜੀ ਮਦਦ ਕਰ ਦਿਓ ਤੇ ਇਹਦੇ ਸੱਟਾਂ ਵੱਜ ਗਈਆਂ ਜਾਂ ਕਿਸੇ ਦਾ ਆਹ ਹੋ ਗਿਆ, ਮੈਂ ਬਾਈ ਉਦੋਂ ਹੀ ਪਾ ਦਿੰਦਾ, ਠੀਕ ਆ, ਜਾਂ ਕਿਸੇ ਦਾ ਕੋਈ ਨੁਕਸਾਨ ਹੋ ਗਿਆ, ਕਿਉਂਕਿ ਆਪਣੇ ਜੇ ਆਪਾਂ ਪਾਵਾਂਗੇ ਫੇਰ ਹੀ ਕੋਈ ਪਾਊ, ਚੂਲੀ ਚੂਲੀ ਨਾਲ ਦਰਿਆ ਭਰਦਾ। ਮੈਨੂੰ ਬਹੁਤ ਬੰਦੇ ਕਹਿੰਦੇ ਬਈ ਤੂੰ ਆਪ ਵੀ ਪਾ ਦਿੰਦਾ, ਵੀ ਤੂੰ ਹੋਰਾਂ ਤੋਂ ਕਿਹਾ ਕਰ। ਮੈਂ ਯਾਰ ਹੋਰਾਂ ਤੋਂ ਫੇਰ ਹੀ ਪਾਵਾਂਗੇ ਜੇ ਆਪਾਂ ਆਪ ਸਹੁੰ ਖਾਂਦੇ ਹੋਵਾਂਗੇ ਵੀ ਹਾਂ ਮੈਂ ਵੀ ਪਾਇਆ। ਮੈਂ ਚੱਕ ਕੇ ਉਹ ਸਮਾਜ ਸੇਵੀ ਬਣੀ ਜਾਵਾਂ ਤੇ ਆਪਦੇ ਕੋਲੋਂ ਦੁੱਕੀ ਨਾ ਖਰਚਾਂ, ਉਹ ਵੀ ਗੱਲਾਂ ਸੋਹਣੀਆਂ ਹੀ ਲੱਗਦੀਆਂ ਹਨਾ। ਤੇ ਉਹ ਚੀਜ਼ਾਂ ਵੀ ਜੇ ਕਿਸੇ ਨੇ ਕੋਈ ਮਦਦ ਕਰਨੀ ਹੁੰਦੀ ਹੈ ਨਾ ਇਹ ਚੀਜ਼ ਦੀ, ਤੇ ਬਾਈ ਬਣ ਕੇ 20, 50, 100 ਹਰੇਕ ਬੰਦਾ ਪਾਇਆ ਕਰੋ। ਤੇ ਕਿਉਂਕਿ ਤੁਹਾਡੇ ਬਾਈ ਚੂਲੀ ਚੂਲੀ ਨਾਲ ਦਰਿਆ ਭਰਦਾ, ਤੁਹਾਨੂੰ ਦੇਖ ਕੇ ਕੋਈ ਹੋਰ ਪਾਊ, ਅਗਲੇ ਦਾ ਡੰਗ ਸਰ ਜਾਂਦਾ। ਖਬਰਾਂ ਵਿਚਾਰੇ ਦਾ ਕਿੱਡੀ ਕੁ ਮਜਬੂਰੀ 'ਚ ਅਗਲਾ ਕਿਹਦਾ ਜੀ ਕਰਦਾ ਹੁੰਦਾ ਬਾਈ ਕਿਸੇ ਦਾ ਕਹਿਣ ਨੂੰ ਵੀ ਪੈਸੇ ਦੇ ਦਿਓ ਮੈਨੂੰ। ਤੇ ਉਹ ਚੀਜ਼ ਆ ਆਪਣਾ ਜਦੋਂ ਮਰਜ਼ੀ ਕੋਈ ਫੋਨ ਫੜ ਕੇ ਗੂਗਲ ਪੇ ਚੈੱਕ ਕਰ ਲਓ। ਮੈਂ ਕਹਿਣਾ ਮਹੀਨੇ ਦੇ ਵਿੱਚ ਨਾ ਵਾਲਾ ਮੇਰਾ 2-3 ਹਜ਼ਾਰ ਰੁਪਈਆ ਤਾਂ ਵਗ ਜਾਂਦਾ ਬਈ ਆਹ ਕੰਮਾਂ ਦੇ ਵਿੱਚ। ਉਹੋ ਜਿਹੇ ਪਰਮਾਤਮਾ ਦੇ ਦਿੰਦਾ, ਹੀਲੇ ਵਸੀਲੇ ਬਣਾ ਦਿੰਦਾ ਹਨਾ। ਤੇ ਜੇ ਆਪਣਾ ਤਾਂ 200 ਵੀ ਹੋਵੇ, ਆਪਾਂ 200 ਵੀ ਪਾ ਦਿੰਦੇ ਹਾਂ। ਆਪਣਾ ਤਾਂ ਜਦੋਂ ਮਰਜ਼ੀ ਫੋਨ ਫੜ ਕੇ ਕੋਈ ਚੈੱਕ ਕਰ ਸਕਦਾ। ਆਪਾਂ ਸਹੁੰ ਖਾਣ ਜੋਗੇ ਹੈਗੇ ਆ ਵੀ ਹਾਂ ਯਾਰ ਬਾਈ ਦਿੰਨੇ ਆ ਹਨਾ। ਤੇ ਬਾਕੀ ਧੰਨਵਾਦ ਸਾਰੇ ਭਰਾਵਾਂ ਦਾ, ਇੰਨਾ ਪਿਆਰ ਕਰਦੇ ਹੋ ਤੇ ਜੁੜੇ ਰਹੋ, ਹੋਰ ਵੀਡੀਓ ਪਾਉਂਦੇ ਰਹਾਂਗੇ। ਮਿਲਦੇ ਆਪਾਂ ਬਹੁਤ ਜਲਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।